ਤੇ ਲੋ ਜੀ ਵਾਹਿਗੁਰੂ ਜੀ, ਚਾਹ ਧਰ ਲਈ, 10 ਵਜੇ ਹੁਣ। ਇੱਧਰ ਖੋਲੀਏ ਕੁੱਕਰ, ਦੇਖੀਏ ਖੋਲ ਕੇ ਕੀ ਕਾਰ ਬਣਦਾ ਸਬਜ਼ੀ ਭਾਜੀ। ਇੱਧਰ ਰਿੱਝੂਗੀ, ਉਬਲੂਗੀ, ਘੱਟ ਕਰਦਾ ਨਹੀਂ ਨਹੀਂ ਰਿੱਝੂਗੀ, ਫਿਰ ਦੁੱਧ ਲਿਆਉਣੀ ਆ, ਪਾਉਣੀ ਆ। ਨਾਲੇ ਸਬਜ਼ੀ ਭਾਜੀ ਦੇਖਾਂ ਕੜਸੀ ਫੇਰ ਆ ਚ। ਘੱਟ ਕਰਦਾ, ਘੱਟ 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 ਘੱਟ। ਉਬਲ ਗਈ, ਉਬਲ ਗਈ, ਉਬਲ ਗਈ। ਲੋ ਜੀ, ਸਬਜ਼ੀ ਆਪਣੀ ਰਿੱਝ ਗਈ, ਵਧੀਆ ਘੁਲ ਗਈ। ਤੇ ਹੁਣ ਢੱਕ ਦਾਨੇ ਇਹਨੂੰ। ਕੜਸੀ ਆਪਾਂ ਨੇ ਫੇਰਤੀ ਸਮਾਰ ਕੇ, ਢੱਕ ਦਾਨੇ ਇਹਨੂੰ। ਜਦੋਂ ਖਾਣੀ ਹੋਊਗੀ ਫਿਰ ਪਾ ਦਾਂਗੇ, ਗਰਮ ਕਰ ਲਾਂਗੇ। ਤੇ ਹੁਣ ਇੱਧਰ ਪਾ ਲਈਏ ਆਪਾਂ ਦੁੱਧ। ਪਾਣੀ ਜ਼ਿਆਦਾ ਧਰ ਗਏ ਸਰਦਾਰ ਸਾਹਿਬ ਮੈਨੂੰ ਲੱਗਦਾ। ਦੱਸ ਇੰਨਾ ਪਾਣੀ ਕੀ ਕਰਨਾ, ਤੇ ਰਿੱਝਣੀ ਵੀ ਆ ਇਹ ਫਿਰ।
ਕੋਈ ਤੈਨੂੰ ਦੇ ਦਾਂਗੇ, 50 ਕਿਲੋ ਦੇ ਦੂੰਗਾ ਤੈਨੂੰ ਮੈਂ। ਬਾਕੀ ਫਿਰ ਗਾਹਾਂ ਦੇਖ ਲਾਂਗੇ, ਕੋਈ ਨਾ, ਇੰਨੇ 50 ਲੈ। ਨਾ, ਇੰਨਾ ਤਾਂ ਨਹੀਂ ਬਣਨਾ ਹੁਣ। ਨਹੀਂ, ਚੱਲ ਕੋਈ ਨੀ, ਤੂੰ ਹੁਣ 50 ਲੈ ਜੀ, ਫਿਰ ਗਾਹਾਂ ਤੈਨੂੰ ਫਿਰ ਦੇ ਦਾਂਗੇ। ਨਹੀਂ, ਹਾਂ, 2-4 ਦਿਨ ਚ ਆ ਜੀ, ਫੋਨ ਕਰ ਦੀ ਮਾੜਾ ਜਿਹਾ ਆਉਣ ਲੱਗਿਆ। ਆ ਥੈਲੇ 'ਚ ਹੈ, ਥੈਲੇ 'ਚ ਹੈ। ਹਾਂ। ਨਾ, ਹੈਗਾ ਆਪਣੇ ਲਵੇ, ਲਿਆਂਦਾ ਸੀ ਫਿਰ। ਚੱਲ ਕੋਈ ਤੈਨੂੰ ਦੇ ਦਾਂਗੇ, 50 ਕਿਲੋ ਦੇ ਦੂੰਗਾ ਤੈਨੂੰ ਮੈਂ। ਬਾਕੀ ਫਿਰ ਗਾਹਾਂ ਦੇਖ ਲਾਂਗੇ, ਕੋਈ ਨਾ, ਇੰਨੇ 50 ਲੈ। ਨਾ, ਇੰਨਾ ਤਾਂ ਨਹੀਂ ਬਣਨਾ ਹੁਣ। ਨਹੀਂ, ਚੱਲ ਕੋਈ ਨੀ, ਤੂੰ ਹੁਣ 50 ਲੈ ਜੀ, ਫਿਰ ਗਾਹਾਂ ਤੈਨੂੰ ਫਿਰ ਦੇ ਦਾਂਗੇ।
ਲੋ ਜੀ, ਝਾੜੂ ਪੋਚਾ ਲਾ ਤਾ, ਕੰਮ ਨਿਬੇੜ ਤਾ। ਸਾਜਰੇ ਸਾਜਰੇ ਠੰਡਾ ਠੰਡਾ ਨਿਬੜ ਗਿਆ। ਬੱਦਲ ਵੀ ਬਹੁਤ ਆ। ਮੇਜ਼ ਪਾ ਦਾਂ ਥੱਲੇ। ਇੱਧਰ ਨਿਬੜ ਗਿਆ ਆਪਣਾ ਕਮਰੇ ਦਾ, ਸਾਫ ਸਫਾਈ ਹੋ ਗਈ। ਵੀ ਲਾ ਤਾ, ਹੁਣ ਪਰਦੇ ਕਰਦਾ ਨੀਚੇ, ਮਸ਼ੀਨ ਕਰਤੀ ਇੱਧਰ, ਪਰਦੇ ਵੀ ਨੀਚੇ ਕਰਦਾ। ਇੱਧਰ ਵੀ ਨਿਬੜ ਗਿਆ। ਲੋ ਜੀ, ਨਿਬੜ ਗਿਆ, ਪਰਦੇ ਕਰਤੇ ਸਾਫ ਸਿੱਧੇ, ਝਾੜੂ ਪੋਚਾ ਲਗਾ ਤਾ, ਕੰਮ ਨਿਬੜ ਗਿਆ। ਇੱਧਰ ਆਉਣਾ, ਆ ਜਾ, ਮੈਂ ਲਾਈਟ ਬੰਦ ਕਰਦਾ ਕਿ ਇੱਧਰ ਆਉਣਾ? ਆ ਜਾ ਹੁਣ। ਸੋਫੇ ਝਾੜੇ ਪਏ ਨੇ, ਇਹਨਾਂ ਤੇ ਕਵਰ ਤਾਂ ਵਸਾਏ ਨਹੀਂ, ਵਸਾ ਦਿੰਦਾ ਕਿ ਜਾਣਾ ਸੀ ਤੂੰ? ਆ ਮੈਂ ਵਿਹਲੀ ਆ, ਤੁਸੀਂ ਕੰਮ ਕਰਦੇ ਹੋ, ਨਿਬੇੜਦੇ ਹੋ। ਆ ਪਈ ਆ ਸਲਾਈ। ਰਸੋਈ ਚ ਲਾ ਦਾਂ ਪਰੌਂਠਾ। ਲੋ ਜੀ, ਰੋਟੀ ਲਾਤੀ, ਗੈਸ ਸਾਫ਼ ਕਰਤਾ, ਹੰਸ ਸਾਫ਼ ਕਰਤਾ। ਹੁਣ ਇਹ ਕਰਾਂ ਮੈਂ ਅਚਾਰ। ਅਚਾਰ ਤਾਂ ਪਾ ਲਿਆ ਕੱਟ ਕੱਟ ਕੇ, ਹਨਾ, ਫਿਰ ਪੀਸ ਚੱਕਣੇ ਸੁਖਾਲੇ ਨੇ, ਛੋਟਾ ਪੀਸ ਕਰ ਲਿਆ। ਤੇ ਮਿਰਚਾਂ ਵੀ ਬਾਹਲੀਆਂ ਵੱਡੀਆਂ ਤੀਆਂ, ਛੋਟੀਆਂ ਕਰ ਲਈਆਂ। ਇਹਨੂੰ ਵੀ ਢੱਕਦਾ, ਚਮਚ ਇੱਧਰ ਰੱਖ ਦੇਣੇ। ਚਲੋ, ਇੱਕ ਤਾਂ ਕੰਮ ਨਿਬੜਿਆ। ਚੱਕ ਕੇ ਖਾਈ ਜਾਂਦੇ ਨੇ, ਮਿਰਚ ਵੀ ਵੱਡੀ ਆ। ਹੁਣ ਇਹ ਵੀ ਕੱਢਾਂ ਅਚਾਰ, ਔਲੇ ਅੱਡ ਕੱਢ ਦੇਣੀ ਇਹਦੇ ਵਿੱਚ। ਇਹ ਭਰ ਲਿਆ ਆਪਾਂ ਨੇ, ਦੁੱਧ ਰਿੜਕਣਾ ਹਲੇ, ਸਬਜ਼ੀ ਕੱਢਦੀ ਆਂ, ਮਾਂਜਦੀ ਆਂ ਕੁੱਕਰ ਕਾਕਰ, ਭਾਂਡੇ ਫੇਰ ਮਾਂਜੂ। ਇਹ ਦੇਖੋ ਇੱਧਰ ਇਕੱਠੇ ਕਰਕੇ, ਹਨਾ, ਇਹ ਪੀਸ ਕੱਟ ਕੱਟ ਕੇ ਪਾ ਲਏ। ਤੇ ਇਹਦੇ ਵਿੱਚ ਹੁਣ ਇਹਦੇ ਚ ਕੱਢ ਦੇਣੀ ਔਲੇ, ਕੱਢ ਲੈਣੀ ਆ, ਖਾਣ ਵਾਲੇ ਇਹਨਾਂ ਦੇ ਵਧੀਆ। ਜੇ ਕਿਸੇ ਨੇ ਖਾਣੇ ਹੋਣਗੇ, ਖਾਈ ਜਾਂਦੇ ਨੇ। ਤੇ ਦੇਖੋ, ਇਹ ਖਾਈ ਜਾਂਦੇ ਨੇ, ਮਿਰਚਾਂ ਕੱਢਣੇ ਔਖੇ ਨੇ। ਵਿੱਚ ਨਿੰਬੂ।
ਮੋਟਰਸਾਈਕਲ ਤੇ ਬਿਠਾਇਆ ਨਹੀਂ, ਥੋੜੇ ਜਿਹੇ ਨੂੰ ਮੂਹਰੇ ਬਿਠਾਇਆ ਸੀ, 10 ਸਾਲ ਪਿੱਛੇ ਰਹਿ ਜਾਣਗੇ।
ਹੋਰ ਛੋਟਾ ਜਿਹਾ ਮੂਹਰੇ ਬਹਿ ਜੂਗਾ ਨਾ, ਬੈਠਣ ਦਾ ਚੱਜ ਆ ਉਹਨੂੰ ਹਲੇ। ਨਿੱਕੇ ਜਿਹੇ ਨੂੰ ਲੋੜ ਆ ਗਿਆ ਹੁਣੇ।
ਕਿਹਨੂੰ?
ਨਿੱਕੇ ਜਿਹੇ ਨੂੰ ਵੀ ਕਿੱਥੇ ਬਹਿ ਜੂਗਾ? ਨਿੰਬੂ ਵੀ ਇਹ ਚ ਪਾ ਦੇਣੀ।
ਲੋ ਜੀ, ਇਹਦੇ ਚ ਪਾਤੇ ਆਲੂ। ਆਲੂ ਪਾ ਕੇ ਕੁੱਕਰ ਨੂੰ ਧੋ ਲਿਆ ਸਵਾਰ ਕੇ ਥੋੜ੍ਹਾ ਜਿਹਾ, ਫਿਰ ਦੁਬਾਰੇ ਧੋਊਂਗੀ। ਤੇ ਇੰਨੇ ਆਪਾਂ ਇਹਨੂੰ ਧਰ ਦਈਏ ਤੇ ਫਿਰ ਕਰਦੇ ਹਾਂ। ਗੈਸ ਲਗਾ ਕੇ ਚਲਾ ਤਾ, ਹੁਣ ਕੁੱਕਰ ਲਾ ਤਾ ਤੇ ਸਬਜ਼ੀ ਕੱਢ ਕੇ ਇਹਦੇ 'ਚ ਕਰਤੀ ਆ। ਅਚਾਰ ਚੂਰ ਵਾਲੇ ਸਾਫ਼ ਕਰਕੇ ਫਿਰ ਧਰਦੀ ਹਾਂ ਉੱਤੇ। ਹੁਣ ਮਾਂਜਾਂ ਭਾਂਡੇ ਪਹਿਲਾਂ। ਇੱਥੇ ਰੇਤਾ ਖਿੰਡ ਗਿਆ, ਦੁਬਾਰੇ ਸਾਫ਼ ਕਰਤਾ ਕਲਸ। ਤੇ ਰੇਤਾ ਨਾ ਆਲੂ ਪਾਏ ਸੀਗੇ ਇਹਦੇ 'ਚ ਕਰਕੇ, ਇਹਦੇ ਕਰਕੇ ਰੇਤਾ ਖਿੰਡ ਗਿਆ, ਰੇਤਾ ਦੁਬਾਰੇ ਕਰਕੇ। ਚਲੋ ਜੀ, ਹੁਣ ਭਾਂਡੇ ਮਾਂਜਦੀ ਹਾਂ, ਇਹਨੂੰ ਫੋਨ ਨੂੰ ਰੱਖਦਾ। ਵਾਹਿਗੁਰੂ ਜੀ, ਭਾਂਡੇ ਢੀਂਡੇ ਮਾਂਜ ਤੇ ਕੇਨੀਆਂ ਟੰਗਤੀਆਂ। ਹਰਮਨ ਹਰਜੀਤ ਤੇ ਦੇਖ ਲੈ ਕੇਨੀਆਂ ਮੈਂ ਉੱਪਰ ਟੰਗਦੀ ਆਂ। ਉਹ ਦੇਖ ਜਗ੍ਹਾ ਨਹੀਂ ਨਾ ਹੈਗੀ। ਆਹ ਦੇਖ ਚਾਰ ਕੇਨੀਆਂ ਆ ਪਈਆਂ ਨੇ, ਉਹ ਡੋਲੂ ਹੋ ਗਿਆ, ਉਹ ਚਾਹ ਵਾਲਾ ਹੋ ਗਿਆ। ਧਰਾਂ ਕਿੱਥੇ ਮੈਨੂੰ ਦੱਸ ਭੈਣੇ, ਹੇਠਾਂ ਨਹੀਂ ਜਗ੍ਹਾ। ਇੱਕ ਕੇਨੀ ਆ ਪਈ ਆ, ਇਹ ਪਾਣੀ ਭਰ ਲਿਆ ਸੀਗਾ, ਲਾਈਟ ਨਹੀਂ ਆਈ, ਰਾਤ ਦੀ ਭੱਜੀ ਵੀ ਸੀਗੀ, ਘੜੇ 'ਚ ਪਾਣੀ ਪਿਆ। ਇਹ ਦੁੱਧ ਵਾਲੀ ਆ ਕੇਨੀ, ਧਰਾਂ ਕਿੱਥੇ, ਜਗ੍ਹਾ ਨਹੀਂ ਹੈਗੀ। ਫਿਰ ਮੈਂ ਇੱਥੇ ਟੰਗ ਦੇਣੀ ਆ। ਆਹ ਵੀ ਟੰਗਦੀ ਨਹੀਂ ਹੁੰਦੀ ਆ, ਹੁਣ ਇਹ 'ਚ ਪਾਣੀ ਪਿਆ ਤੇ ਇਹਦੇ ਕਰਕੇ ਨਹੀਂ ਟੰਗੀ ਹਨਾ, ਤੇ ਉੱਪਰ ਟੰਗ ਕੇ ਲੋਟ ਆਉਂਦੀ ਆ। ਲਓ ਜੀ, ਹੁਣ ਆਪਾਂ ਇਹ ਅਚਾਰ ਪਾ ਲਿਆ, ਸਮਾਰ ਲਿਆ, ਉਹ ਕਰ ਲਿਆ, ਡੱਬਿਆਂ 'ਚ ਪਾ ਲਿਆ ਪਹਿਲਾਂ। ਇਹ ਨਿੰਬੂ ਕਰ ਲਿਆ ਅੱਡ, ਕੱਟ ਕੱਟ ਕੇ ਪਾ ਲਏ, ਔਲੇ ਪਾ ਲਏ, ਜਿੰਨੇ ਕੁ ਖਾਣੇ ਹੋਣਗੇ ਖਾ ਲਿਆ ਕਰਾਂਗੇ ਹਨਾ, ਦੋ ਚਾਰ। ਤੇ ਇਹ ਮਿਰਚਾਂ ਦਾ ਅਚਾਰ ਅੱਡ ਕਰਤਾ। ਇਹ ਵੱਡੀਆਂ ਸੀਗੀਆਂ ਬਾਹਲੀਆਂ, ਇਹ ਛੋਟੀਆਂ ਕਰੀਆਂ ਨੇ। ਹੁਣ ਇਹਦੇ 'ਚ ਪਾ ਦੇਣੇ ਆਪਾਂ ਚੀਨੀ, ਰਸਾ ਬਣ ਜੂਗਾ ਹੋਰ ਹਨਾ। ਚੀਨੀ, ਅਸੀਂ ਸਿਰਕਾ ਨਹੀਂ ਪਾਉਂਦੇ ਅਚਾਰਾਂ 'ਚ, ਅਸੀਂ ਚੀਨੀ ਓ ਪਾਉਂਦੇ ਹਾਂ। ਤੇ ਇਹਦੇ 'ਚ ਪਾ ਦੇਣੀ ਆ ਰਸਾ ਜਿਹਾ, ਮਿੱਠਾ ਹੋ ਜੂ, ਇਹਨੇ ਘੁਲ ਜਾਣਾ ਆਪੇ। ਫਿਰ ਹੋਰ ਲਿਆਵਾਂਗੇ ਗਰਮੀਆਂ 'ਚ, ਫਿਰ ਇਹਦੇ 'ਚ ਪਾ ਦਾਂਗੇ। ਸਾਫ਼ ਕਰਤੇ ਮੈਂ ਡੱਬੇ ਬਾਹਰੋਂ, ਵਿੱਚੋਂ ਤਾਂ ਨਹੀਂ ਹੋਣੇ ਹੁਣ, ਵਿੱਚੋਂ ਫਿਰ ਪਾਣੀ ਆ ਲੱਗ ਜੂਗਾ ਹਨਾ। ਤਿੰਨ ਚਾਰ ਕੁ ਪਾਤੀਆਂ, ਮਿੱਠਾ ਹੋ ਜੂਗਾ। ਚੱਲ ਹੋਰ ਫਿੱਕੀਆਂ ਜਿਹੀਆਂ ਸੀਗੀਆਂ ਇਹ। ਤੇ ਨਿੰਬੂ ਦੇ ਅਚਾਰ 'ਚ ਵੀ ਪਹਿਲਾਂ ਵੀ ਮੈਂ ਚੀਨੀ ਪਾਤੀ ਤੀ, ਖੱਟੇ ਸੀਗੇ ਬਹੁਤ ਜ਼ਿਆਦੇ, ਤੇ ਬਹੁਤ ਵਧੀਆ ਬਣ ਗਿਆ ਇਹ ਅਚਾਰ। ਹੁਣ ਪਾਤਾ, ਸਾਫ਼ ਕਰਤਾ ਬਾਹਰੋਂ, ਧੋਤਾ, ਇਹਨੇ ਆਪੇ ਰਚ ਜਾਣਾ। ਦੇਖੋ ਵਿੱਚ ਚਮਚੇ ਨਾਲ ਹਿਲਾ ਦੇਣੀ ਆ ਹਨਾ। ਇਹਦੇ ਵਿੱਚ ਰਸਾ ਨਾ, ਰਸੇ ਨਾਲ ਸੈੱਟ ਹੋ ਜਾਣਾ ਇਹਨੇ ਆਪਣੇ ਆਪ। ਇਹ ਤਾਂ ਹੁਣ ਖਾਂਦੇ ਆ ਨਾ। ਚਲੋ ਡੱਬੇ 'ਚ ਕੱਢ ਲਿਆ। ਹਾਂ, ਥੋੜ੍ਹਾ ਜਿਹਾ ਇਹਨੇ ਦੋ ਚਾਰ ਦਿਨਾਂ 'ਚ ਇਹਨਾਂ ਦਾ ਰਸਾ ਬਣ ਜਾਣਾ। ਇਹਦੇ ਦੇਖੋ ਹੇਠਾਂ ਰਸਾ ਵਧੀਆ ਰਸਾ ਬਣ ਜੂ। ਜਦ ਨੂੰ ਉਹ ਮੁੱਕੂਗਾ, ਆਪਣੇ ਡੱਬੇ 'ਚ ਛੋਟੇ 'ਚ ਅੱਡ ਰੱਖਦੇ ਹਾਂ, ਥੋੜ੍ਹਾ ਜਿਹਾ ਖਾਣ ਨੂੰ ਰੋਜ਼ ਰੋਜ਼ ਇਹਦੇ 'ਚੋਂ ਫਿਰ ਕੱਢ ਲੈਂਦੇ ਹਾਂ। ਨਾਲੇ ਤਾਂ ਜੂਠੇ ਮਿੱਠੇ ਨਹੀਂ ਹੱਥ ਲੱਗਦੇ, ਹੈ ਨਾ, ਨਾਲੇ ਚੱਕਣਾ ਸੁਖਾਲਾ, ਰੋਜ਼ ਤਾਂ ਫਿਰ ਖਾਂਦੇ ਹੀ ਨਹੀਂ ਅਚਾਰ। ਇਹ ਦੇਖੋ, ਨੀਚੇ ਰਸਾ ਸੀਗਾ ਨਾ, ਚਮਚੇ ਨਾਲ ਸੈੱਟ ਕਰ ਦਿੰਦੀ ਹਾਂ। ਇਹ ਦੇਖੋ, ਚਮਚੇ ਨਾਲ ਸੈੱਟ ਕਰਤਾ, ਰਸਾ ਉੱਪਰ ਸੈੱਟ ਹੋ ਜੂਗਾ। ਹਾਂ, ਚਲੋ ਜੀ, ਉੱਪਰ ਤੱਕ ਫੇਰ ਹਿਲਾ ਦਾਂਗੇ ਕੱਲ੍ਹ ਕੁੱਲ੍ਹ ਨੂੰ। ਇਹ ਵੀ ਰਸਾ ਬਣ ਜਾਣਾ। ਚੀਨੀ ਹਿਲਾ ਦੇਣੀ ਇਹਨੂੰ, ਚਮਚਾ ਵਿੱਚ ਹੀ ਰੱਖ ਦੇਣੀ ਆ, ਢੱਕਣ ਲਗਾ ਦੇਣੀ ਆ ਇਹਨੂੰ। ਇਹ ਤਾਂ ਰਹਿਣ ਦੇਣੀ, ਔਲੇ ਤੱਕ ਨੇ ਖਾਏ ਜਾਣਗੇ। ਇਹਨਾਂ ਦਾ ਵੀ ਰਸਾ ਬਣ ਜਾਣਾ। ਦੇਖੋ, ਵਿੱਚੋਂ ਹਿੱਲ ਕੇ 2-4 ਦਿਨਾਂ ਨੂੰ ਦੇਖਿਓ ਨੇ ਸੈੱਟ ਹੋ ਜਾਣਾ। ਰਸਾ ਵਿੱਚੋਂ ਨਿਕਲਿਆ ਹੋਣਾ ਚੀਨੀ 'ਚ। ਇਹ ਦੇਖੋ, ਵਿੱਚ ਰਸਾ ਸੈੱਟ ਹੋ ਜੂਗਾ। ਇਹ ਦੇਖੋ, ਬਣ ਗਿਆ। ਇਹ ਦੇਖੋ, ਅਚਾਰ ਤੇ ਚੀਨੀ ਨੂਣ ਦਾ ਹੀ ਸਿਰਕੇ ਵਾਂਗ ਬਣ ਜਾਂਦਾ ਇਹ। ਅਚਾਰ 'ਚ ਅਸੀਂ ਸਿਰਕਾ ਸੁਰਕਾ ਨਹੀਂ ਪਾਉਂਦੇ ਹੈਗੇ, ਇਹਦੇ ਨਾਲ ਵਧੀਆ ਬਣ ਜਾਂਦਾ। ਦੇਖੋ, ਰਸਾ ਨਿਕਲਿਆ ਆ, ਬਹੁਤ ਟੇਸਟੀ ਲੱਗਦੀਆਂ ਨੇ, ਨਾਲੇ ਮਿੱਠਾ ਮਿੱਠਾ, ਖੱਟਾ ਮਿੱਠਾ। ਕੱਲ੍ਹ ਕੁੱਲ੍ਹ ਨੂੰ ਫੇਰ ਹਿਲਾ ਦੂੰ। ਲੋ ਜੀ, ਹੁਣ ਧਰਦਾ ਉੱਤੇ ਡੱਬੇ ਸਾਫ਼ ਕਰਕੇ, ਸਾਫ਼ ਮੈਂ ਕਰਤੇ ਤੇ ਧੋਤੇ ਤੇ, ਹੈ ਨਾ। ਇਹ ਦੇਖੋ, ਉੱਪਰ ਚਿਣਦਾ ਹਨਾ, ਇਹ ਵੀ ਚੀਨੀ ਵਾਲਾ ਦੋ ਲੋਟ ਲਾਵਾਂ ਸੈੱਟ ਕਰਕੇ ਤੇ ਇਹ ਵੀ ਰੱਖਾਂ ਉੱਤੇ, ਇਹ ਵੀ ਰੱਖਾਂ। ਚਲੋ ਜੀ, ਹੁਣ ਫੋਨ ਰੱਖਦਾ ਉੱਧਰ। ਇੱਧਰ ਕੁੱਕਰ 'ਚ ਧਰੇ ਵੀ ਨੇ ਆਲੂ, ਸੀਟੀ ਵੱਜਣ ਵਾਲੀ ਓ ਆ, ਇਹਨੇ ਲਾ ਦਾਂ ਇੱਧਰ ਚਾਰਜ ਤੇ।